ਕਾਂਗਰਸ ਦੇ ਟਾਈਮ ਨਸ਼ਾ ਨਹੀਂ ਸੀ ਜਿੰਨਾ ਅੱਜ ਤੁਸੀਂ ਵੇਖੋ।
ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਕਿਉਂ ਫੜਿਆ?
ਕੈਪਟਨ ਸਾਹਿਬ ਨੇ ਤੇ ਮਤਲਬ ਜਿਹੜਾ ਵਾ ਗੁਟਕਾ ਸਾਹਿਬ ਫੜ ਕੇ ਉਹਨਾਂ ਨੇ ਕਿਹਾ, ਉਹਨਾਂ ਕੰਟਰੋਲ ਵੀ ਕੀਤਾ। ਤੁਸੀਂ ਵੇਖੋ, ਲਾ ਐਂਡ ਆਰਡਰ ਜਿਹੜਾ ਵਾ ਉਹ ਕਾਂਗਰਸ ਦੇ ਟਾਈਮ ਤੇ ਲਾ ਐਂਡ ਆਰਡਰ ਜਿਹੜਾ ਕਾਇਮ ਸੀ। ਅੱਜ ਤੁਸੀਂ ਵੇਖੋ ਕਿ ਗੁੰਡਾ ਰਾਜ ਆ, ਗੈਂਗਸਟਰ ਜਿਹੜਾ ਵਾ ਉਹ ਮਤਲਬ ਜਿਹੜਾ ਵਾ ਗੈਂਗਸਟਰ ਰਾਜ ਮੈਂ ਤੇ ਕਹੂੰਗਾ, ਪੁਲਿਸ ਦਾ ਰਾਜ ਕਹੂੰਗਾ। ਇੰਟਕ ਤੇ ਸੰਘਰਸ਼ ਕਰਦੀ, ਇੰਟਕ ਤੇ ਚਾਹੇ ਅਸੀਂ, ਸਾਡੀ ਸੋਚ ਕਾਂਗਰਸ ਦੇ ਨਾਲ ਆ, ਸਾਡੀ ਆਈਡੀਆਲੋਜੀ ਕਾਂਗਰਸ ਦੇ ਨਾਲ ਆ, ਪਰ ਜਦੋਂ ਵੀ ਕਦੇ ਕਾਂਗਰਸ ਨੇ ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਕੰਮ ਨਹੀਂ ਕੀਤਾ, ਅਸੀਂ ਬੜੇ ਧਰਨੇ ਕਾਂਗਰਸ ਦੇ ਖਿਲਾਫ ਲਾਏ ਆ। ਜੇ ਸਾਡੀ ਸਰਕਾਰ ਕੰਮ ਨਹੀਂ ਕਰੂਗੀ ਤੇ ਇੰਟਕ ਜਿਹੜੀ ਆ ਆਪਣੀ ਸਰਕਾਰ ਦੇ ਵਿਰੁੱਧ ਵੀ ਜਾਂਦੀ ਆ।
ਰਾਸ਼ਟਰੀ ਮਜ਼ਦੂਰ ਕਾਂਗਰਸ ਇੰਟਕ ਪੰਜਾਬ ਦੁਆਰਾ ਨਵਾਂ ਸ਼ਹਿਰ ਦੇ ਢਾਹਾਂ ਕਲੇਰਾਂ ਵਿਖੇ ਮੁਕੇਸ਼ ਪੈਲੇਸ ਵਿੱਚ ਇੱਕ ਮੀਟਿੰਗ ਪੰਜਾਬ ਦੇ ਵੱਖ-ਵੱਖ ਅਹੁਦੇਦਾਰਾਂ ਨਾਲ ਕੀਤੀ ਗਈ। ਪੰਜਾਬ ਦੇ ਪ੍ਰਧਾਨ ਨੇ ਕਿਹਾ ਕਿ ਬੇਸ਼ੱਕ ਅਸੀਂ ਕਾਂਗਰਸ ਪਾਰਟੀ ਦਾ ਵਿਸ਼ੇਸ਼ ਅੰਗ ਹਾਂ, ਪਰ ਕਾਂਗਰਸ ਵੀ ਜੇ ਸਾਡੇ ਕੰਮ ਨਹੀਂ ਕਰਦੀ ਤਾਂ ਅਸੀਂ ਧੌਣ ਤੇ ਗੋਡਾ ਰੱਖ ਕੇ ਕੰਮ ਕਰਵਾਉਣਾ ਜਾਣਦੇ ਹਾਂ। ਇਸ ਮੌਕੇ ਮੀਟਿੰਗ ਨੂੰ ਇੰਟਕ ਕਾਂਗਰਸ ਦੇ ਵੱਖ-ਵੱਖ ਅਹੁਦੇਦਾਰਾਂ ਨੇ ਵੀ ਸੰਬੋਧਨ ਕੀਤਾ। ਵਿਸ਼ੇਸ਼ ਤੌਰ ਤੇ ਪਹੁੰਚੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ, ਸਾਬਕਾ ਐਮਐਲਏ ਅੰਗਦ ਸਿੰਘ ਸੈਣੀ, ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਪੱਲੀ ਝਿੱਕੀ ਨੇ ਕਿਹਾ ਕਿ ਆਉਣ ਵਾਲਾ ਭਵਿੱਖ ਕਾਂਗਰਸ ਪਾਰਟੀ ਦਾ ਹੈ। 2027 ਵਿੱਚ ਕਾਂਗਰਸ ਪਾਰਟੀ ਜਿੱਤ ਦੇ ਝੰਡੇ ਗੱਡ ਕੇ ਸੱਤਾ ਤੇ ਬਿਰਾਜਮਾਨ ਹੋਵੇਗੀ। ਇਹ ਮੀਟਿੰਗ ਮਨਿੰਦਰ ਕੁਮਾਰ ਮੋਨੂ, ਸੀਨੀਅਰ ਉਪ ਪ੍ਰਧਾਨ ਦੀ ਪ੍ਰਧਾਨਗੀ ਵਿੱਚ ਕੀਤੀ ਗਈ।
ਮੋਗੇ ਵਾਲੇ ਕੋਲ ਜੀ ਸਰ, ਜਿਹੜਾ ਬੰਗਾ ਮੈਂ ਕਾਰਜਕ੍ਰਮ ਕੀ ਸੀ?
ਮੈਂ ਸੁਰਿੰਦਰ ਸ਼ਰਮਾ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਇੰਟਕ। ਸਾਡੀ ਅੱਜ ਬੰਗਾ ਦੇ ਵਿੱਚ ਪੰਜਾਬ ਵਰਕਿੰਗ ਕਮੇਟੀ ਦੀ ਹਰ ਤਿਮਾਹੀ ਜਿਹੜੀ ਆ ਮੀਟਿੰਗ ਹੁੰਦੀ ਆ। ਪਹਿਲਾਂ ਸਾਡੀ ਮੀਟਿੰਗ ਜਿਹੜੀ ਸੀ ਕਪੂਰਥਲਾ ਰੇਲਵੇ ਕੋਚ ਫੈਕਟਰੀ 'ਚ ਹੋਈ ਸੀ। ਅੱਜ ਜਿਹੜੀ ਬੰਗਾ 'ਚ ਹੋ ਰਹੀ ਆ, ਇਹਦੇ ਵਿੱਚ ਸਾਡੇ ਪੰਜਾਬ ਦੇ ਚੇਅਰਮੈਨ ਮਾਨਯੋਗ ਡਾਕਟਰ ਸੁਭਾਸ਼ ਸ਼ਰਮਾ ਜੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਆ, ਜਿਹੜੇ ਮੇਰੇ ਤੋਂ ਪਹਿਲਾਂ ਪ੍ਰਧਾਨ ਵੀ ਸੀ। ਔਰ ਇਹਦੇ ਵਿੱਚ ਪੰਜਾਬ ਇੰਟਕ ਦੇ ਜਿੰਨੇ ਵੀ ਅਹੁਦੇਦਾਰ, ਜਿੰਨੇ ਵੀ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਡੇ ਕੋਲ ਪੰਜਾਬ ਦੇ ਵਿੱਚ 190 ਯੂਨੀਅਨਾਂ, ਉਹਨਾਂ ਦੇ ਪ੍ਰਧਾਨ ਤੇ ਅਤੇ ਜਨਰਲ ਸੈਕਟਰੀ ਜਿਹੜੇ ਆ ਉਹ ਅੱਜ ਸ਼ਾਮਲ ਹੋਏ ਆ, ਜਿਹੜੇ ਸਾਡੇ ਵਰਕਿੰਗ ਕਮੇਟੀ ਦੀ, ਓਨਲੀ ਵਰਕਿੰਗ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਹੋਈ ਆ। ਔਰ ਇਹਦੇ ਵਿੱਚ ਜਿਹੜਾ ਵਾ ਸਾਡਾ ਮੁੱਖ ਜਿਹੜਾ ਏਜੰਡਾ ਵਾ, ਉਹਦੇ ਵਿੱਚ ਇੱਕ ਤੇ ਇਹ ਆ ਕਿ ਜਿਹੜੀ punjab ਸਰਕਾਰ ਨਸ਼ਿਆਂ ਦੀ ਗੱਲ ਕਰਦੀ ਆ, ਉਹ ਏਜੰਡਾ ਕਿ ਸਾਡੇ punjab ਦੇ ਵਿੱਚ, ਮੈਂ ਹਿੰਦੁਸਤਾਨ ਦੀ ਬਾਅਦ ਚ ਗੱਲ ਕਰੂੰਗਾ, ਪਹਿਲਾਂ punjab ਦੀ ਧਰਤੀ ਦੀ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਲੋਕਾਂ ਨੇ ਵੱਧ ਤੋਂ ਵੱਧ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਪਰ ਸਾਡਾ ਮੁਲਾਜ਼ਮ, ਸਾਡਾ ਮਜ਼ਦੂਰ, ਸਾਡਾ ਕਿਸਾਨ ਜਿਹੜਾ ਵਾ ਅੱਜ ਵੀ ਇਕਨੋਮਿਕਲ ਤੌਰ ਤੇ ਜਿਹੜਾ ਗੁਲਾਮ ਆ, ਅਸੀਂ ਆਪਣੇ ਆਪ ਨੂੰ ਆਜ਼ਾਦ ਨਹੀਂ ਮੰਨਦੇ। ਕਿੰਨੇ ਕਿਸਾਨ ਜਿਹੜੇ ਆ ਉਹ ਰੋਡਾਂ ਦੇ ਉੱਤੇ ਧੱਕੇ ਖਾ ਰਹੇ ਨੇ, ਕਿੰਨੇ ਮਜ਼ਦੂਰ ਜਿਹੜੇ ਆ ਉਹ ਰੋਡਾਂ ਤੇ ਸੜਕਾਂ ਤੇ ਰੁਲ ਰਹੇ ਨੇ, ਕਿੰਨੇ ਨੌਜਵਾਨ ਜਿਹੜੇ ਨਸ਼ਿਆਂ ਦਾ ਸ਼ਿਕਾਰ। ਜਿਹੜਾ ਭਗਵੰਤ ਮਾਨ ਜੀ ਤੁਸੀਂ ਕਹਿੰਦੇ ਜੇ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਜਿਹੜੇ ਨੌਜਵਾਨ ਪੜ੍ਹੇ ਲਿਖੇ ਆ ਉਹਨਾਂ ਨੂੰ ਰੁਜ਼ਗਾਰ ਦਿਓ। ਉਹ ਪੜ੍ਹ ਲਿਖ ਕੇ ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਟੈਨਸ਼ਨ ਦੇ ਵਿੱਚ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਆ। ਇਹਦਾ ਫਾਇਦਾ ਕੌਣ ਚੁੱਕਦਾ? ਵੱਡੇ ਵੱਡੇ ਜਿਹੜੇ ਸਮਗਲਰ ਨੇ, ਜਿਨ੍ਹਾਂ ਨੂੰ ਤੁਸੀਂ ਅੱਜ ਤੱਕ ਹੱਥ ਨਹੀਂ ਪਾਇਆ। ਔਰ ਤੁਸੀਂ ਜਿਹੜੇ ਪੀਣ ਵਾਲੇ ਆ ਉਹਨਾਂ ਲੋਕਾਂ ਦੇ ਘਰ ਢਾਹ ਰਹੇ ਜੇ, ਔਰ ਜਿਹੜੇ ਮਗਰਮੱਛ ਆ ਉਹਨਾਂ ਨੂੰ ਤੁਸੀਂ ਫੜ ਰਹੇ ਜੇ। ਜਿਹੜਾ ਤੁਸੀਂ ਕਹਿੰਦੇ ਜੇ ਕਿ ਮੈਂ ਬਿਕਰਮ ਸਿੰਘ ਮਜੀਠੀਆ ਜੀ ਨੂੰ ਫੜ ਲਿਆ, ਇਹ ਤੇ ਤੁਸੀਂ ਆਪਣੀ ਨਿੱਜੀ ਰੰਜਿਸ਼ ਜਿਹੜੀ ਆ ਉਹ ਕੱਢੀ ਆ। ਤੁਸੀਂ ਜਿਹੜੇ ਅੱਜ ਵੀ ਜਿਹੜੇ ਮਗਰਮੱਛ ਆ ਉਹਨਾਂ ਨੂੰ ਤੁਸੀਂ ਜਿਹੜਾ ਵਾ ਹੱਥ ਨਹੀਂ ਪਾ ਰਹੇ। ਬਾਕੀ ਜਿਹੜੀ ਅੱਜ ਮੁਲਾਜ਼ਮ ਆ, ਮੁਲਾਜ਼ਮ ਨੂੰ ਮੇਰੇ ਨਾਲ ਆ ਸਤਨਾਮ ਸਿੰਘ ਜੀ ਫੈਡਰੇਸ਼ਨ ਦੇ ਸਾਡੇ ਪ੍ਰਧਾਨ ਨੇ, ਇਹ ਵੀ ਮੇਰੇ ਨਾਲ ਖਲੋਤੇ ਆ, ਮੁਲਾਜ਼ਮਾਂ ਦੇ ਸਾਡੇ ਲੀਡਰ ਆ। ਔਰ ਮੁਲਾਜ਼ਮਾਂ ਨੂੰ ਜਿਹੜਾ ਵਾ ਇਹ ਵੀ ਆ, ਮੈਂ ਕੱਲ ਪਰਸੋਂ ਵੇਖਿਆ ਸੀ ਵੀ ਇਹ ਡੈਮ ਦੇ ਉੱਤੇ ਜਿਹੜਾ ਵਾ ਇਹ ਧਰਨਾ ਦੇ ਰਹੇ ਸੀ ਔਰ ਮੁਲਾਜ਼ਮ ਵੀ ਜਿਹੜਾ ਦੁਖੀ ਆ। ਤੁਸੀਂ ਵੇਖੋ ਨੌਕਰੀਆਂ ਜਿਹੜੀਆਂ ਵਾ ਕੀਤੀ ਆ।
ਸਰ, 5 ਸਾਲ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਤਾਂ ਖਤਮ ਨਹੀਂ ਹੋਇਆ।
ਕਾਂਗਰਸ ਦੇ ਟਾਈਮ ਨਸ਼ਾ ਨਹੀਂ ਸੀ ਜਿੰਨਾ ਅੱਜ ਤੁਸੀਂ ਵੇਖੋ ਬੱਚੇ ਜਿਹੜੇ ਆ।
ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਕਿਉਂ ਫੜਿਆ?
ਕੈਪਟਨ ਸਾਹਿਬ ਨੇ ਤੇ ਮਤਲਬ ਜਿਹੜਾ ਵਾ ਗੁਟਕਾ ਸਾਹਿਬ ਫੜ ਕੇ ਉਹਨਾਂ ਨੇ ਕਿਹਾ, ਉਹਨਾਂ ਕੰਟਰੋਲ ਵੀ ਕੀਤਾ। ਤੁਸੀਂ ਵੇਖੋ ਲਾ ਐਂਡ ਆਰਡਰ ਜਿਹੜਾ ਵਾ ਉਹ ਕਾਂਗਰਸ ਦੇ ਟਾਈਮ ਤੇ ਲਾ ਐਂਡ ਆਰਡਰ ਜਿਹੜਾ ਕਾਇਮ ਸੀ। ਅੱਜ ਤੁਸੀਂ ਵੇਖੋ ਕਿ ਗੁੰਡਾ ਰਾਜ ਆ, ਗੈਂਗਸਟਰ ਜਿਹੜਾ ਵਾ ਉਹ ਮਤਲਬ ਜਿਹੜਾ ਵਾ ਗੈਂਗਸਟਰ ਰਾਜ ਮੈਂ ਤੇ ਕਹੂੰਗਾ, ਪੁਲਿਸ ਦਾ ਰਾਜ ਕਹੂੰਗਾ ਕਿ ਲੋਕ ਜਿਹੜੇ ਆ ਇਹਨਾਂ ਤੋਂ ਦੁਖੀ ਆ। ਕਾਂਗਰਸ ਦੇ ਟਾਈਮ ਜਿਹੜਾ ਵਾ ਇੰਨਾ ਨਹੀਂ ਸੀ, ਛੋਟੀ ਮੋਟੀ ਤੇ ਆਪਾਂ ਮਤਲਬ ਜਿਹੜਾ ਕਹਿ ਸਕਦੇ ਆ।
ਅਕਾਲੀ ਸਰਕਾਰ ਦੇ ਦੌਰਾਨ ਸੀਗਾ?
ਹਾਂਜੀ, ਅਕਾਲੀ ਸਰਕਾਰ ਦੇ ਦੌਰਾਨ ਵੀ ਸੀ, ਪਰ ਇੰਨਾ ਨਹੀਂ ਸੀ ਜਿੰਨਾ punjab ਦੇ ਵਿੱਚ ਲੁੱਟ ਮਤਲਬ ਮਚਾਈ ਆ।
ਅਕਾਲੀ ਸਰਕਾਰ ਦੌਰਾਨ ਸੀਗਾ ਨਸ਼ਾ?
ਕੇਜਰੀਵਾਲ ਸਾਹਿਬ ਆ, ਤੁਸੀਂ ਵੇਖ ਲਓ ਕਿ ਉਹਨਾਂ ਨੇ ਦਿੱਲੀ punjab ਦਾ ਜਿਹੜਾ ਪੈਸਾ ਵਾ ਉਹ ਲੁੱਟ ਕੇ ਜਿਹੜਾ ਦਿੱਲੀ ਸੈਕਟਰੀਏਟ 'ਚ ਜਾ ਕੇ ਵੇਖੋ, ਹਰ ਮੰਤਰੀ ਦੇ ਕਮਰੇ 'ਚ ਇੱਕ ਇੱਕ ਜਿਹੜਾ ਬੰਦਾ ਵਾ ਉਹ ਦਿੱਲੀ ਦਾ ਜਿਹੜਾ ਬੈਠਾ ਵਾ। ਇਸ ਕਰਕੇ ਮੈਂ ਇਹ ਕਹੂੰਗਾ ਕਿ ਵਾਅਦੇ ਹੀ ਕਰਦੇ ਆ। ਤੁਸੀਂ ਮੈਂ ਅਜੇ ਕੱਲ੍ਹ ਹੀ ਵੇਖਿਆ ਐਨਓਸੀ ਦੀ ਗੱਲ ਕਰਦੇ, ਦੱਸੋ ਕਿਹੜੀ ਕਾਰਪੋਰੇਸ਼ਨ 'ਚ ਅੱਜ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਵਾ ਲੋਕਾਂ ਦੀਆਂ, ਗਰੀਬਾਂ ਦੀਆਂ, ਕੋਈ ਮਤਲਬ ਐਨਓਸੀ ਦੇ ਨਹੀਂ ਗੀ ਮਤਲਬ ਜਿਹੜੀ ਅਜੇ ਤੱਕ ਇਹਨਾਂ ਨੇ ਲਾਗੂ ਕੀਤੀ। ਤੁਸੀਂ ਬਿਜਲੀ ਦਾ ਗਰੀਬ ਨੇ ਕਨੈਕਸ਼ਨ ਲਾਉਣਾ, ਇਹ ਕਹਿੰਦੇ ਵੀ ਅਸੀਂ ਸਾਰਾ ਕੁਝ ਫ੍ਰੀ ਕਰਤਾ। ਜੋ ਫ੍ਰੀ ਕੀਤਾ ਵਾ, ਚਰਨਜੀਤ ਚੰਨੀ ਜੀ ਨੇ 300 ਯੂਨਿਟ ਜਿਹੜਾ ਮਾਫ ਕੀਤਾ, ਇਹਨਾਂ ਨੇ ਤੇ ਸਗੋਂ ਉਲਟਾ ਜਿਹੜਾ ਵਾ, ਪੁਰਾਣੀਆਂ ਤੁਸੀਂ ਕਲੋਨੀਆਂ ਅੱਜ ਹੀ ਤੁਸੀਂ ਕਨੈਕਸ਼ਨ ਲੈਣ ਚੱਲ ਜਾਓ ਤੇ ਉਹ ਤੁਹਾਨੂੰ ਕਹਿਣਗੇ ਪਹਿਲਾਂ ਐਨਓਸੀ। ਮਤਲਬ ਕਹਿੰਦੇ ਕੁਛ ਆ, ਕਰਦੇ ਕੁਛ ਆ। ਫਿਰ ਤੁਸੀਂ ਆ ਹਸਪੀਟਲਾਂ 'ਚ ਚੱਲ ਜਾਓ, ਫੈਕਟਰੀਆਂ 'ਚ ਚੱਲ ਜਾਓ, ਕਿਸੇ ਨੂੰ 5-7 ਹਜ਼ਾਰ ਤੋਂ ਵੱਧ ਤਨਖਾਹ ਨਹੀਂ ਜੇ ਮਿਲਦੀ।
ਇੰਟਕ ਦੀ ਰਣਨੀਤੀ ਕੀ ਹੈ? ਇੰਟਕ ਅੱਗੇ ਕੀ ਕਰੂਗਾ ਮਜ਼ਦੂਰਾਂ ਲਈ?
ਇੰਟਕ ਤੇ ਸੰਘਰਸ਼ ਕਰਦੀ। ਇੰਟਕ ਤੇ ਚਾਹੇ ਅਸੀਂ, ਸਾਡੀ ਸੋਚ ਕਾਂਗਰਸ ਦੇ ਨਾਲ ਆ, ਸਾਡੀ ਆਈਡੀਆਲੋਜੀ ਕਾਂਗਰਸ ਦੇ ਨਾਲ ਆ, ਪਰ ਜਦੋਂ ਵੀ ਕਦੇ ਕਾਂਗਰਸ ਨੇ ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਕੰਮ ਨਹੀਂ ਕੀਤਾ, ਅਸੀਂ ਬੜੇ ਧਰਨੇ ਕਾਂਗਰਸ ਦੇ ਖਿਲਾਫ ਲਾਏ ਆ। ਜੇ ਸਾਡੀ ਸਰਕਾਰ ਕੰਮ ਨਹੀਂ ਕਰੂਗੀ ਤੇ ਇੰਟਕ ਜਿਹੜੀ ਆ ਆਪਣੀ ਸਰਕਾਰ ਦੇ ਵਿਰੁੱਧ ਵੀ ਜਾਂਦੀ ਆ। ਪਰ ਅੱਜ ਦੀ ਡੇਟ ਦੇ ਵਿੱਚ ਮੈਂ ਕਹੂੰਗਾ ਕਿ ਸਾਡੇ ਮਾਨਯੋਗ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਕਿਸਾਨਾਂ ਦਾ ਮੁੱਦਾ ਆਪਣਾ ਲੈਂਡ ਪੂਲਿੰਗ ਦਾ ਜਿਹੜਾ ਚੁੱਕਿਆ, ਅੱਜ ਭਗਵੰਤ ਮਾਨ ਨੂੰ ਉਹਨਾਂ ਦੀ ਮਿਹਨਤ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਜੋੜੀ ਦੇ ਮੁਤਾਬਕ ਜਿਹੜਾ ਵਾ ਅੱਜ ਕਾਂਗਰਸ ਪੰਜਾਬ ਦੇ ਵਿੱਚ ਮਜ਼ਬੂਤ ਹੋਈ ਆ ਔਰ ਮਜ਼ਦੂਰ ਜਿਹੜੇ ਆ, ਮੁਲਾਜ਼ਮ ਜਿਹੜੇ ਆ, ਉਹ ਦਿਲੋਂ ਲੋਕ ਚਾਹੁੰਦੇ ਆ ਕਿ ਕਾਂਗਰਸ ਦੀ ਸਰਕਾਰ ਦੁਬਾਰਾ ਆਵੇ। ਇਹ ਸਾਡੇ ਜਿਹੜੇ ਜਰਨੈਲ ਆ, ਇਹਨਾਂ ਦੀ ਅਗਵਾਈ ਥੱਲੇ ਜਿਹੜਾ ਵਾ ਇੰਟਕ ਜਿਹੜੀ ਸੰਘਰਸ਼ ਕਰਦੀ ਆ ਤੇ ਕਰਦੀ ਰਹੂਗੀ।
ਠੀਕ ਹੈ, thank you. ਕੀ ਔਰ ਕੀ ਕਾਰਜਕ੍ਰਮ ਕਰੋ ਤੁਸੀਂ?
ਮੈਂ Indian National Trade Union Congress ਦਾ ਸੀਨੀਅਰ ਮੀਤ ਪ੍ਰਧਾਨ ਹਾਂ ਪੰਜਾਬ ਦਾ।
ਹਾਂਜੀ।
ਔਰ ਅੱਜ ਜਿਹੜੀ ਰੈਲੀ ਆ, ਇਹ ਜੋ ਮਜ਼ਦੂਰ ਆ, ਜਿੱਦਾਂ ਆਪਾਂ ਨੀਂਹ ਰੱਖੀ ਦੀ ਘਰ ਦੀ, ਇਦਾਂ ਇੰਟਕ ਆ ਜੋ ਕਾਂਗਰਸ ਦੀ ਨੀਂਹ ਆ, ਤੇ ਕਾਂਗਰਸ ਨੂੰ ਅੱਗੇ 2027 ਵਿੱਚ ਲੈ ਕੇ ਆਣਾ, ਉਹਦੇ ਲਈ ਮੀਟਿੰਗ ਰੱਖੀ ਗਈ ਆ। ਔਰ ਜੋ ਪੰਜਾਬ ਸਰਕਾਰ ਝੂਠੇ ਵਾਅਦੇ ਕਰ ਰਹੀ ਹੈ ਇਸ ਟਾਈਮ, ਉਹਨਾਂ ਦੇ ਖਿਲਾਫ ਲੜਨ ਲਈ ਇਹ ਜਿਹੜੀ ਮੀਟਿੰਗ ਹੈ ਅੱਜ, ਜੋ ਤਿਮਾਹੀ ਮੀਟਿੰਗ ਹੈ, ਉਹ ਰੱਖੀ ਗਈ ਇੰਟਕ ਕਾਂਗਰਸ ਦੀ ਵਰਕਿੰਗ ਕਮੇਟੀ।
ਮਜ਼ਦੂਰਾਂ ਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ? ਮਜ਼ਦੂਰਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ।
ਮਜ਼ਦੂਰਾਂ ਦੇ ਵਾਸਤੇ ਅਸੀਂ ਤਾਂ ਹਰ ਧਰਨਾ ਲਾਉਣ ਦੇਣ ਦੀ ਕਰਦੇ ਹਾਂ ਔਰ ਨਵੀਂ ਇਹ ਕਰ ਰਹੇ ਹਾਂ ਕਿ 2027 ਦੇ ਵਿੱਚ ਕਾਂਗਰਸ ਸਰਕਾਰ ਆਵੇ, ਤਾਂ ਜੋ ਮਜ਼ਦੂਰਾਂ ਦੇ ਜਿਹੜੇ ਜਿੰਨੇ ਵੀ ਮਸਲੇ ਉਹ ਹੱਲ ਹੋ ਸਕਣ।
ਸਰਦਾਰ ਗੁਰਜਾਨ ਸਿੰਘ ਜੀ ਖਾਲਸਾ ਔਰ ਇੰਟਕ ਦੇ ਸੀਨੀਅਰ ਆਗੂ, ਜਨਰਲ ਸਕੱਤਰ ਪੰਜਾਬ ਔਰ ਜਿਨ੍ਹਾਂ ਨੇ ਇਹ ਪ੍ਰੋਗਰਾਮ ਅਰੇਂਜ ਕੀਤਾ ਹੈ, ਮੈਂ ਉਹਨਾਂ ਦਾ
ਧੰਨਵਾਦ ਕਰਦਾ ਸ਼ਰਮਾ ਜੀ ਦਾ। ਬੇਨਤੀ ਕਰਦੇ ਹਾਂ ਕਿ ਕੀ ਵੀ ਗੱਡੀ ਆ ਭੁੱਲਰ, ਉਹ 2 ਮਿੰਟ ਵਾਸਤੇ ਆਪਣੇ ਗੁਰਦਾਸਪੁਰ ਵਾਲੇ ਸਤਨਾਮ ਜੀ। ਪੰਜਾਬ ਇੰਟਕ ਜਿੰਦਾਬਾਦ, ਪੰਜਾਬ ਇੰਟਕ ਜਿੰਦਾਬਾਦ।
ਸੀ ਸਾਰੇ punjab ਤੋਂ ਇੱਕ ਨੰਬਰ ਦੀ ਉੱਥੇ ਸੱਜਣ ਤੋਂ ਹੁਣ ਉਹਨਾਂ ਨੂੰ ਸਾਡੀ ਇੰਟਕ ਜਿਹੜੀ ਆ ਉਹ ਭਗਤ ਸਿੰਘ ਦੀ ਫੋਟੋ ਨਾਲ ਸਨਮਾਨਿਤ ਕਰਦੇ ਆ। ਮੋਹਨ ਸਿੰਘ ਜੀ ਮਜੌਲੀ, ਪੱਲੇਦਾਰ ਦੇ ਪ੍ਰਧਾਨ।
ਪਰਮ ਸਤਿਕਾਰਯੋਗ
ਅਜੇ ਮੰਗੂ, ਜ਼ਿਲ੍ਹਾ ਨਵਾਂ ਸ਼ਹਿਰ ਦੇ ਕਾਂਗਰਸ ਦੇ ਪ੍ਰਧਾਨ, ਉਹ ਇੱਥੇ ਆਏ ਆ। ਉਹਨਾਂ ਦਾ ਇੰਟਕ ਵੱਲੋਂ ਸਵਾਗਤ ਕੀਤਾ ਹੈ।
ਔਰ ਮੈਂ ਇੱਥੇ ਇਹ ਗੱਲ ਕਹੂੰਗਾ ਕਿ ਡਾਕਟਰ ਸਾਹਿਬ, ਜਦੋਂ ਵੀ ਤੁਸੀਂ 500 ਬੰਦੇ ਦੀ ਆਵਾਜ਼ ਦਓਗੇ ਤੁਸੀਂ ਇੰਟਕ ਵਾਲੇ ਤੇ ਔਰ ਇੱਕ ਗੱਲ ਦਾ ਮੈਂ ਵਾਅਦਾ ਜ਼ਰੂਰ ਕਰਦਾ ਕਿ ਚਿੱਠੀ ਦਿੱਤੀ ਨੂੰ 5 ਦਿਨ ਹੋਏ ਡਾਕਟਰ ਸਾਹਿਬ, ਸਾਡੇ ਜਨਰਲ ਸੈਕਟਰੀ ਸਾਹਿਬ ਵੀ ਸਾਰੇ ਬੈਠੇ ਆ, ਇਹਨਾਂ ਨੇ ਐਲਾਨ ਕਰਕੇ ਮੰਗ ਦੇ ਦਿੱਤੀ ਵੀ ਆਓ punjab ਕਮੇਟੀ। ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਵੀ ਚਾਹੀਦਾ, ਜਿਹੜੇ ਇਸ ਵੇਲੇ ਮੌਜੂਦ ਵੀ ਨੇ, ਮੌਜੂਦਾ ਕਾਉਂਸਲਰ ਵੀ ਨੇ, ਸਰਦਾਰ ਨਵਦੀਪ ਸਿੰਘ ਜੀ ਹੁੰਦਲ, ਉਹਨਾਂ ਨੇ ਕਿਹਾ ਕਿ ਮੈਂ ਕਿਸਾਨ ਆ ਤੇ ਮੈਂ ਕਿਸਾਨੀ ਦੇ ਵਿੱਚ ਹੀ ਕੰਮ ਕਰਨਾ। ਡਾਕਟਰ ਸਾਹਿਬ, ਪ੍ਰਧਾਨ ਨਿਯੁਕਤ ਕੀਤਾ ਸਰਦਾਰ ਆਪਣਾ ਮਨਦੀਪ ਸਿੰਘ ਜੀ। ਡਾਕਟਰ ਸਾਹਿਬ, ਰਫੂ ਦਾ ਯੂਨੀਅਨ ਤੋਂ ਜਿਹੜੇ ਕਿ 40 ਸਾਲ ਤੋਂ ਮੇਰੇ ਨਾਲ ਵੀ ਕੰਮ ਕਰਦੇ ਰਹੇ, ਡਾਕਟਰ ਸਾਹਿਬ ਆ ਔਰ ਨਾਲ ਮਨਜੀਤ ਸਿੰਘ ਵੇਰਕਾ ਨੂੰ ਡਾਕਟਰ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦਾ ਇੰਚਾਰਜ ਬਣਾਤਾ, ਅੰਮ੍ਰਿਤਸਰ ਸਿਟੀ ਦਾ ਪ੍ਰਧਾਨ।
ਖਾਸ ਤੌਰ ਤੇ ਸੁਭਾਸ਼ ਸ਼ਰਮਾ ਜੀ ਚੇਅਰਮੈਨ ਸਾਹਿਬ, ਸੁਰਿੰਦਰ ਸ਼ਰਮਾ ਜੀ ਜਿਹੜੇ ਕਿ punjab ਦੇ ਜਿਹੜਾ ਇੰਟਕ ਹੈ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਮੈਂ ਸਮਝਦਾ ਇੱਕ ਬਹੁਤ ਅਹਿਮ ਆਰਗੇਨਾਈਜੇਸ਼ਨ ਹੈ। ਜੇ ਸੱਚ ਪੁੱਛੋ ਤਾਂ ਇਹਨੂੰ punjab ਦੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵੀ ਸਮਝਿਆ ਜਾ ਸਕਦਾ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਇੰਟਕ ਨਾਲ ਜੁੜੇ ਹੋਏ ਨੇ, ਉਹ ਲੋਕ ਆਪਣੀ ਮਿਹਨਤ, ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਘਰ ਨੂੰ ਪਾਲਦੇ ਆ ਔਰ ਉਸ ਤੋਂ ਬਾਅਦ ਪਾਰਟੀ ਲਈ ਵੀ ਸਮਾਂ ਕੱਢਦੇ ਆ। ਕਿਉਂਕਿ ਜਿੰਨੇ ਵੀ ਤੁਹਾਡੇ ਮਜ਼ਦੂਰ ਯੂਨੀਅਨ ਹੈ, ਲੇਬਰ ਯੂਨੀਅਨ ਹੋ ਗਈ ਜਾਂ ਹੋਰ ਵੀ ਜਿਹੜੀ ਯੂਨੀਅਨਸ ਹੈ, ਜਿਹੜੇ ਸੈਲਰੀਡ EMPLOYEES ਹੈ, ਉਹ ਉਹਦੇ ਮੈਂਬਰ ਬਣਦੇ। ਔਰ ਉਹ ਲੋਕ ਨੇ ਜਿਹੜੇ ਕਿ ਚਾਹੇ ਜਿਹੋ ਜਿਹਾ ਮਰਜ਼ੀ ਮੌਸਮ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਉਹ ਵੋਟ ਪਾਉਣ ਜ਼ਰੂਰ ਜਾਂਦੇ, ਉਹਨਾਂ ਦੇ ਪਰਿਵਾਰ ਦੇ ਵੋਟ ਪਾਉਣ ਜਾਂਦੇ।
ਔਰ ਇਸ ਗੱਲ ਦਾ ਗਵਾਹ ਅੱਜ ਤੁਸੀਂ ਲੋਕ ਇੱਥੇ ਪਹੁੰਚੇ ਹੋ। ਹੋਰ ਬੜੀ ਆਰਗੇਨਾਈਜੇਸ਼ਨ ਹੁੰਦੀਆਂ ਪਾਰਟੀ, ਸਾਰੀ ਪਾਰਟੀਆਂ ਚ ਹੁੰਦੀ ਹੈ, ਸਾਡੀ ਪਾਰਟੀ ਚ ਵੀ ਹੈ। ਪਰ ਅਫਸੋਸ ਦੀ ਗੱਲ ਆ, ਜਿਹੜੇ ਮੈਂਬਰ ਵੀ ਹੁੰਦੇ ਆ, ਕਈ ਵਾਰੀ ਉਹ ਮੇਰੇ ਵਰਗੇ ਹੁੰਦੇ ਜਿਹੜੇ ਘੋਲ ਕਰ ਜਾਂਦੇ ਹੁੰਦੇ ਆ। ਸੋ ਅੱਜ ਮੈਂ ਸਮਝਦਾ ਕਿ ਜਿਹੜਾ ਤੁਸੀਂ ਨਵੇਂ ਸ਼ਹਿਰ ਜ਼ਿਲ੍ਹੇ ਵਿੱਚ ਇੰਟਕ ਦਾ ਪ੍ਰੋਗਰਾਮ ਰੱਖਿਆ, ਇੱਕ ਬਹੁਤ ਅੱਛੀ ਪਹਿਲ ਕੀਤੀ ਹੈ। ਪਰਮਾਤਮਾ ਇਦਾਂ ਹੀ ਤੁਹਾਨੂੰ ਹੋਰ ਤਾਕਤ ਦੇਵੇ ਤਾਂ ਕਿ ਆਉਣ ਵਾਲੇ ਸਮੇਂ 'ਚ
ਡਾਕਟਰ ਸਾਹਿਬ ਦੱਸਣਗੇ। ਔਰ ਇੱਕ ਗੱਲ ਦਾ ਮੈਂ ਵਾਅਦਾ ਜ਼ਰੂਰ ਕਰਦਾ ਕਿ ਚਿੱਠੀ ਦਿੱਤੀ ਨੂੰ 5 ਦਿਨ ਹੋਏ ਡਾਕਟਰ ਸਾਹਿਬ, ਸਾਡੇ ਜਨਰਲ ਸੈਕਟਰੀ ਸਾਹਿਬ ਵੀ ਸਾਰੇ ਬੈਠੇ ਆ। 51 ਮੈਂਬਰੀ ਕਮੇਟੀ 5 ਦਿਨਾਂ ਦੇ ਵਿੱਚ ਇਹਨਾਂ ਨੇ ਐਲਾਨ ਕਰਕੇ ਸਾਨੂੰ ਦੇ ਦਿੱਤੀ ਵੀ ਆਹ ਲਓ 51 ਮੈਂਬਰੀ ਕਮੇਟੀ। ਔਰ ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ ਵੀ ਚਾਹੀਦਾ ਕਿ ਉਹ ਆਪਣੀ 51 51 ਮੈਂਬਰੀ ਜਿਹੜੀ ਇਕਬਾਲ ਸਿੰਘ ਨੇ ਪਹਿਲਾਂ ਵੀ ਇੱਕ ਵਾਰ ਗੱਲ ਕਹੀ ਸੀ, ਉਹ ਏਜੰਡੇ ਦੇ ਵਿੱਚ ਵੀ ਲਿਖਿਆ ਕਿ ਅਸੀਂ ਹਰ ਪ੍ਰਧਾਨ ਦੇ ਕੋਲੋਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਆ 51 ਮੈਂਬਰੀ ਕਮੇਟੀ ਜਿਹੜੀ ਆ ਸਾਨੂੰ ਜ਼ਰੂਰ ਦਿਓ, ਤਾਂ ਕਿ ਇੰਟਕ ਜਿਹੜੀ ਆ ਉਹ ਭਾਸ਼ਣਾਂ ਦੇ ਨਾਲ ਨਹੀਂ ਚੱਲਣੀ, ਇੰਟਕ ਜਿਹੜੀ ਆ ਕੰਮ ਕਰਨ ਦੇ ਨਾਲ ਚੱਲਣੀ ਆ। ਜੇ ਕਾਂਗਰਸ ਦੀ ਧੌਣ ਤੇ ਗੋਡਾ ਰੱਖਣਾ ਤੇ ਭਾਸ਼ਣ ਨਾਲ ਨਹੀਂ ਜੇ ਰੱਖਿਆ ਜਾਣਾ, ਕਾਂਗਰਸ ਦੀ ਧੌਣ ਤੇ ਗੋਡਾ ਜੇ ਰੱਖਿਆ ਜਾਣਾ, ਇਹ ਕੰਮ ਕਰਕੇ ਰੱਖਣਾ। ਤੇ ਮੈਂ ਸਟੇਟ ਸੈਕਟਰੀ ਨੂੰ ਕਹੂੰਗਾ ਵੀ ਕੋਈ ਬੰਦਾ ਰਹਿ ਨਾ ਜਾਵੇ।
ਜਥੇਬੰਦੀ ਪੰਜਾਬ ਦੇ ਆਏ ਹੋਏ ਸਮੂਹ ਅਹੁਦੇਦਾਰ ਸਾਹਿਬਾਨ, ਪ੍ਰਧਾਨ ਸਾਹਿਬ ਔਰ ਸਾਡੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਮਹਿੰਦਰ ਗੁਰੂ ਜੀ, ਅੱਜ ਮੈਂ ਸਮਝਦਾ ਕਿ ਜਿਹੜੀ ਇਹ ਜਥੇਬੰਦੀ ਇੰਟਕ ਹੈ, ਇਹਦੇ ਬਾਰੇ ਜ਼ਿਆਦਾ ਗੱਲਬਾਤ ਕੀਤੀ ਜਾਵੇ, ਵਿਚਾਰ ਦਿੱਤਾ ਜਾਵੇ ਤਾਂ ਜ਼ਿਆਦਾ ਵਧੀਆ ਹੋਵੇਗਾ। ਇੰਟਕ ਜਥੇਬੰਦੀ ਮੁਲਾਜ਼ਮਾਂ ਦੀ ਕਾਂਗਰਸ ਪਾਰਟੀ ਦਾ ਵਿੰਗ ਹੈ, ਫਰੰਟਲ ਆਰਗੇਨਾਈਜੇਸ਼ਨ ਹੈ ਔਰ ਬੜੇ ਲੰਬੇ ਸਮੇਂ ਤੋਂ ਇਸ ਜਥੇਬੰਦੀ ਨੇ ਸੰਘਰਸ਼ ਕਰਕੇ ਜਿੱਥੇ ਆਪਣੇ ਮੁਲਾਜ਼ਮ ਸਾਥੀਆਂ ਨੂੰ ਹੱਕ ਲੈ ਕੇ ਦਿੱਤੇ, ਉੱਥੇ ਨਾਲ ਹੀ ਪਾਰਟੀ ਦੀ ਵੀ ਪੁਸ਼ਤ ਪਨਾਹੀ ਕੀਤੀ। ਪਾਰਟੀ ਨੂੰ ਵੀ ਗ੍ਰਾਸ ਰੂਟ ਲੈਵਲ ਤੇ ਬਹੁਤ ਜ਼ਿਆਦਾ ਅੱਗੇ ਵਧਾਉਣ ਦੇ ਵਿੱਚ ਮਦਦ ਕੀਤੀ। ਅਲੱਗ-ਅਲੱਗ ਸਮੇਂ ਦੇ ਵਿੱਚ ਅਲੱਗ-ਅਲੱਗ ਅਹੁਦੇਦਾਰ ਸਾਹਿਬਾਨ ਨੇ ਇਸ ਜਥੇਬੰਦੀ ਲਈ ਬਹੁਤ ਸੰਘਰਸ਼ ਕੀਤਾ। ਬਹੁਤ ਸਾਰੇ
ਜਿਹੜੇ ਐਜੀਟੇਸ਼ਨ ਸੀਗੇ, ਉਹਨਾਂ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਦਾ ਰਿਹਾ। ਬਹੁਤ ਸਾਰੇ ਪੁਰਾਣੇ ਦੋਸਤਾਂ ਦੇ ਨਾਲ ਆਪਣੇ ਵੀ ਮੁਲਾਕਾਤ ਰਹੇ, ਕਿਉਂਕਿ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਤੇ ਫਿਰ 2011 ਦੇ ਵਿੱਚ ਮੈਂ ਸੀਨੀਅਰ ਕਾਂਗਰਸ ਦਾ ਪ੍ਰਧਾਨ ਬਣਿਆ ਔਰ ਤਕਰੀਬਨ 7 ਸਾਲ ਮੈਨੂੰ ਬਤੌਰ ਜ਼ਿਲ੍ਹਾ ਕਾਂਗਰਸ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਬਹੁਤ ਪਾਰਟੀ ਲਈ ਕੰਮਕਾਰ ਕਰਨ ਦਾ ਜਜ਼ਬਾ ਸੀ ਔਰ ਕੀਤਾ ਵੀ। ਬੜੇ ਬੜੇ ਪ੍ਰੋਗਰਾਮਾਂ ਦੇ ਵਿੱਚ ਦਿੱਲੀ ਤੱਕ ਜਿਹੜਾ ਹੈ ਸ਼ਮੂਲੀਅਤ ਕਰਦੇ ਰਹੇ। ਔਰ ਜਿਹੜੀ ਇਹ ਫਰੰਟਲ ਆਰਗੇਨਾਈਜੇਸ਼ਨ ਹੈ, ਇਹਦੇ 'ਚ ਇੱਕ ਅੱਜ ਸਭ ਤੋਂ ਵੱਡੀ ਸਮੱਸਿਆ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਪੰਜਾਬ ਦੇ ਚੇਅਰਮੈਨ ਸ਼ਰਮਾ ਜੀ। daily ਚਾਹੇ ਤੁਸੀਂ ਰਾਤ ਨੂੰ 10 ਵਜੇ ਆ ਜਾਇਓ, ਸਾਡੇ ਆ ਉਹ ਅਹੁਦੇਦਾਰ ਹੈ ਜਿਹੜੀ ਆਪਣੀ ਜ਼ਿੰਮੇਵਾਰੀ ਬਾਖੂਬੀ ਤੇ ਚੰਗੇ ਤਰੀਕੇ ਨਿਭਾਉਂਦੇ ਆ। ਇਹਨਾਂ ਨੂੰ ਸਮੇਂ ਦੀ ਕੋਈ ਗੱਲ ਨਹੀਂ ਹੈ, ਸਿਰਫ ਪੰਜਾਬ ਤੇ। ਮੈਂ ਮੰਨਦਾ ਕਿ ਅਗਰ ਕਿਸੇ ਵੀ ਯੂਨੀਅਨ ਵਿੱਚ, ਕਿਸੇ ਵੀ ਪਾਰਟੀ ਵਿੱਚ ਇੱਦਾਂ ਦੇ ਯੋਧੇ ਹੋਣ, ਇੱਦਾਂ ਦੇ ਕੰਮ ਕਰਨ ਵਾਲੇ ਲੋਕ ਹੋਣ ਔਰ ਸ਼ਰਮਾ ਜੀ ਵਰਗੇ ਪ੍ਰਧਾਨ ਹੋਣ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਯੂਨੀਅਨ ਹੋ ਗਈ ਜਾਂ ਉਹ ਪਾਰਟੀ ਹੋ ਗਈ, ਕਿਸੇ ਵੀ ਤਰੀਕੇ ਪਿੱਛੇ ਰਹਿ ਸਕਦੀ ਹੈ। ਇਹਦੀ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਜਦ ਵੀ ਕਿਤੇ ਅਗਰ ਤਾਂ ਅਸਲ ਪਿਕਚਰ ਦੇਖਿਆ ਚਾਹੁੰਦੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਇੰਟਕ ਦੇ ਦਫ਼ਤਰ ਆ ਕੇ ਜਾਂ ਜਿੱਥੇ ਇੰਟਕ ਦੀਆਂ ਮੀਟਿੰਗਾਂ ਹੁੰਦੀਆਂ, ਉੱਥੇ ਇਕੱਠੇ ਹੋਣੀਆਂ ਚਾਹੀਦੀਆਂ। ਉੱਥੋਂ ਪਤਾ ਲੱਗੂਗਾ ਕਿ ਪੰਜਾਬ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਔਰ ਪੰਜਾਬ ਲਈ ਇਹ ਸਾਨੂੰ ਕੀ ਕੀ ਅਜੇ ਕੰਮ ਕਰਨੇ ਚਾਹੀਦੇ ਆ। ਮੈਂ ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮੰਨਦਾ ਜਾਂ ਮੰਨਦਾ ਕਿ ਅੱਜ ਬਹੁਤ ਚੀਜ਼ਾਂ ਇੱਦਾਂ ਦੀਆਂ ਜ਼ਰੂਰੀ ਆ, ਚਾਹੇ ਪਾਰਟੀ ਹੋ ਗਈ, ਯੂਨੀਅਨ ਹੋ ਗਈ, ਅਸੀਂ ਇੱਕ ਦੂਜੇ ਦੇ ਜਦ ਹੱਥ ਜੋੜ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਚੱਲਾਂਗੇ, ਤਾਂ ਅਸੀਂ ਚੰਗੇ ਪੰਜਾਬ ਦੀ ਕਾਮਨਾ ਕਰ ਸਕਦੇ ਹਾਂ, ਤਾਂ ਅਸੀਂ ਚੰਗੇ ਭਾਰਤ ਦੀ ਕਾਮਨਾ ਕਰ ਸਕਦੇ ਹਾਂ। ਪਰ ਉਹਦੀ ਸ਼ੁਰੂਆਤ ਜਿਹੜੀ ਹੈਗੀ ਹੈ, ਯੂਨੀਅਨ ਦੇ ਲੋਕਾਂ ਨੇ ਕਰਨੀ ਹੈ, ਇੰਟਕ ਦੇ ਲੋਕਾਂ ਨੇ ਕਰਨੀ ਹੈ ਔਰ ਤੁਸੀਂ ਸਾਰਿਆਂ ਨੇ ਮਿਲ ਕੇ ਕਰਨੀ ਹੈ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਅੱਗੇ ਨਮਨ ਕਰਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਹੈ। ਔਰ ਮੈਂ ਸ਼ਰਮਾ ਜੀ ਨੂੰ ਬੇਨਤੀ ਕਰੂੰਗਾ ਕਿ ਸ਼ਰਮਾ ਜੀ, ਜਦ ਤੁਸੀਂ ਅਗਲੀ ਮੀਟਿੰਗ ਕਰੋਗੇ, ਉਹਦਾ ਮੌਕਾ ਤੁਸੀਂ ਬਲਾਚੌਰ ਨੂੰ ਜ਼ਰੂਰ ਦਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੀ ਉਮੀਦਾਂ ਤੇ ਖਰਾ ਉਤਰਾਂ ਤੇ ਉੱਥੇ ਚੰਗੇ ਤਰੀਕੇ ਤੋਂ ਸਾਡੀ ਜ਼ਿੰਮੇਵਾਰੀ ਹੋਊਗੀ ਅਸੀਂ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਜਥੇਬੰਦੀਆਂ, ਭਾਵੇਂ ਉਹ ਮੁਲਾਜ਼ਮ ਹੈ, ਭਾਵੇਂ ਉਹ ਮਜ਼ਦੂਰ ਹੈ, ਭਾਵੇਂ ਉਹ ਪੱਲੇਦਾਰ ਮਜ਼ਦੂਰ ਜਥੇਬੰਦੀ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ।